ਬੀਬੀ, ਕੌਣ ਛੱਡ ਕੇ ਗਿਆ ਸੀ ਤੁਹਾਨੂੰ ਇੱਥੇ?
ਪਤਾ ਨਹੀਂ ਲੱਗਦਾ ਮੁਝੇ।
ਪਤਾ ਨਹੀਂ ਲੱਗਦਾ, ਯਾਦ ਨਹੀਂ ਤੁਹਾਨੂੰ ਕੌਣ ਛੱਡ ਕੇ ਗਿਆ ਸੀ? ਘਰ ਜਾਣਾ ਚਾਹੁੰਦੇ ਹੋ ਆਪਣੇ?
ਕਿਸਮਤ ਦੀ ਗੱਲ ਹੈ।
ਕਿਸਮਤ ਦੀ ਗੱਲ ਹੈ।
ਕੱਪੜੇ ਨਹੀਂ ਪਾਏ ਤੁਸੀਂ?
ਮੇਰੇ ਚੰਬੀ ਗੋਲੀ ਪੁੱਤ ਬਨ ਪ੍ਰਸਾਦ।
ਹਾਏ, ਮੈਂ ਮਰ ਜਾ। ਤੁਹਾਡੇ ਕੱਪੜੇ, ਤੁਸੀਂ ਕਿੱਥੇ ਦੇ ਆ?
ਕੀ ਹੈ ਬੇਟਾ?
ਕੱਪੜੇ ਨਹੀਂ ਪਾਏ ਹੈਗੇ।
ਬੀਬੀ, ਰੋਣਾ ਨਹੀਂ। ਬੀਬੀ, ਰੋਣਾ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਅਸੀਂ ਇਸੇ ਕਰਕੇ ਤਾਂ ਇੱਥੇ ਆਏ ਹਾਂ ਬੀਬੀ, ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ।
ਗੋਂਡੀ ਨਹੀਂ ਮਾਲੂਮ ਤੇਰਾ ਬੜਾ।
ਹਾਏ, ਕੀ ਚਾਹੀਦਾ ਤੁਹਾਨੂੰ?
ਪ੍ਰਸਾਦ ਖਾ।
ਪ੍ਰਸ਼ਾਦਾ ਖਾਣਾ।
ਅਸੀਂ ਵੀ ਤੁਹਾਡੇ ਬੱਚੇ ਹਾਂ, ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਸਵਾਲ ਤਾਂ ਮੈਂ ਵੀ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੂੰ ਪੁੱਛਣਾ ਚਾਹੁੰਦੀ ਹਾਂ, ਇਸ ਬਜ਼ੁਰਗ ਬੀਬੀ ਨੇ ਕੀ ਵਿਗਾੜਿਆ ਸੀ? ਜੇਕਰ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੇ ਅਜਿਹਾ ਕੀਤਾ ਹੈ, ਤਾਂ ਲੱਖ ਦੀ ਲਾਹਨਤ ਹੈ ਤੁਹਾਡੇ ਤੇ। ਬੀਬੀ ਨੂੰ ਸਦਮਾ ਲੱਗਿਆ ਹੈ, ਗਹਿਰਾ ਸਦਮਾ ਲੱਗਿਆ ਹੈ। ਅਸੀਂ ਪਹਿਲਾਂ ਵੀ ਆਫ ਕੈਮਰਾ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ, ਬੀਬੀ ਬਹੁਤ ਵਧੀਆ ਤਰੀਕੇ ਗੱਲ ਕਰ ਰਹੀ ਸੀ।
ਅਸੀਂ ਦੋਵੇਂ ਜਦੋਂ ਗਏ ਆ ਤੇ ਦੇਖਿਆ ਇਹਨਾਂ ਨੂੰ, ਇਹ ਬਿਲਕੁਲ ਨਗਨ ਅਵਸਥਾ ਦੇ ਵਿੱਚ ਸੀ, ਸਿਰਫ ਕੰਬਲ ਲਪੇਟਿਆ ਹੋਇਆ ਸੀ ਤੇ ਆਪਣਾ ਕੰਬਲ ਛੱਡ ਨਹੀਂ ਰਹੇ ਸੀਗੇ। ਨਹੀਂ, ਕੱਪੜੇ ਨਹੀਂ ਸੀਗੇ। ਜਦੋਂ ਮਤਲਬ ਉਹ ਹਾਲਤ ਦੇਖੀ, ਮਤਲਬ ਮੈਂ ਖੁਦ ਇਮੋਸ਼ਨਲ ਹੋ ਗਈ। ਕੱਪੜੇ ਨਹੀਂ ਪਾਏ ਤੁਸੀਂ?
ਮੇਰੇ ਚੰਬੀ ਗੋਲੀ ਪੁੱਤ ਬਨ ਪ੍ਰਸਾਦ।
ਹਾਏ, ਮੈਂ ਮਰ ਜਾ। ਤੁਹਾਡੇ ਕੱਪੜੇ, ਤੁਸੀਂ ਕਿੱਥੇ ਦੇ ਆ?
ਕੀ ਹੈ ਬੇਟਾ?
ਕੱਪੜੇ ਨਹੀਂ ਪਾਏ ਹੈਗੇ। ਤੇ ਮਤਲਬ ਇਹਨਾਂ ਨੂੰ ਫਿਰ ਮੈਂ ਕੱਪੜੇ ਵਗੈਰਾ ਲੈ ਕੇ ਆਂਦੇ ਹਨਾ, ਕਿਉਂਕਿ ਹੁਣ ਪਾਣੇ ਤਾਂ ਸੀ ਨਾ, ਤੇ ਕੱਪੜੇ ਲੈ ਕੇ ਆਂਦੇ, ਇਸ਼ਨਾਨ ਕਰਵਾਇਆ। ਜਦੋਂ ਇਸ਼ਨਾਨ ਕਰਵਾਉਣ ਵੀ ਗਏ ਤੇ ਇਹਨਾਂ ਦੇ ਅੰਦਰ ਇੰਨਾ ਜ਼ਿਆਦਾ ਡਰ ਸੀ, ਇਹ ਆਪਣੇ ਕੱਪੜੇ ਨਹੀਂ ਉਤਾਰ ਰਹੇ ਸੀਗੇ। ਤੁਹਾਨੂੰ ਮੈਂ ਨਵਾਉਣਾ, ਤੁਹਾਨੂੰ ਮੈਂ ਨਵਾਉਣਾ ਆ, ਨਵਾਉਣਾ ਆ ਤੁਹਾਨੂੰ। ਉਸ ਤੋਂ ਬਾਅਦ ਫਿਰ ਜਿੱਦਾਂ ਮਤਲਬ ਇਸ਼ਨਾਨ ਕਰਵਾਉਣ ਗਏ, ਜਦੋਂ ਇਹਨਾਂ ਨੂੰ ਇਸ਼ਨਾਨ ਕਰਵਾਇਆ, ਇਹਨਾਂ ਦੇ ਵਾਲ ਵੀ ਜਿਹੜੇ ਨਾ ਕੱਟੇ ਹੋਏ ਆ ਸਿਰ ਦੇ ਸਾਰੇ, ਔਰ ਕੁਝ ਦਾ ਮਤਲਬ ਸਿਰ ਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਸੱਟਾਂ ਲੱਗੀਆਂ ਹੋਈਆਂ। ਜਿੱਦਾਂ ਮੈਂ ਸਿਰ ਦੇ ਉੱਤੇ ਹੱਥ ਲਗਾਉਂਦੀ ਸੀ ਤਾਂ ਤਕਲੀਫ ਹੁੰਦੀ ਸੀਗੀ। ਬੈਕ ਤੇ ਵੀ ਇਹਨਾਂ ਦੇ ਨਾ ਜਿੱਦਾਂ ਮਾਰਕ ਸੀਗੇ। ਜਿੱਦਾਂ ਕੁਛ ਇਹਨਾਂ ਦੀ ਸਿਚੁਏਸ਼ਨ ਇੱਦਾਂ ਦੀ ਬਣ ਗਈ ਆ ਕਿ ਇਹ ਮਤਲਬ ਮੈਂਟਲੀ ਟੌਰਚਰ ਹੋਏ ਜ਼ਿਆਦਾ। ਹੁਣ ਜਿੱਦਾਂ ਜਿੱਦਾਂ ਅਸੀਂ ਇਹਨਾਂ ਦੀ ਕੇਅਰ ਕਰ ਰਹੇ, ਇਹਨਾਂ ਨੂੰ ਯਾਦ ਆ ਰਿਹਾ, ਹਰ ਇੱਕ ਚੀਜ਼ ਯਾਦ ਆ ਰਹੀ ਹੈ।
ਪ੍ਰਿਆ, ਤੁਸੀਂ ਕਿਹਾ ਕਿ ਜਦੋਂ ਮੈਂ ਬੀਬੀ ਨੂੰ ਨਵਾਉਂਦੀ ਪਈ ਸੀਗੀ ਤਾਂ ਸਰੀਰ ਤੇ ਸੱਟਾਂ ਦੇ ਨਿਸ਼ਾਨ ਸੀ, ਗੁੰਜੀਆਂ ਸੱਟਾਂ ਲੱਗ ਰਹੀਆਂ ਸੀਗੀਆਂ। ਉਹ ਲੱਗਦਾ ਕਿ ਕਿਸੇ ਨੇ ਤਸ਼ੱਦਦ ਕੀਤਾ।
ਜੀ ਲੱਗਦਾ ਤਾਂ ਹੈ, ਕਿਉਂਕਿ ਜਿੱਦਾਂ ਮੈਂ ਉਹਨਾਂ ਨੂੰ ਉਹਨਾਂ ਦੇ ਬਾਂਹ ਫੜਦੀ ਸੀ ਤਾਂ ਉਹ ਕਹਿੰਦੇ ਸੀ ਹਾਏ ਦਰਦ ਹੁੰਦੀ ਆ ਮੇਰੇ, ਤੇ ਜਦੋਂ ਮੈਂ ਪੁੱਛਦੀ ਆ ਤਾਂ ਕੋਈ ਮਤਲਬ ਇੰਨਾ ਉਹ ਨਹੀਂ ਕਰਦੇ ਹੈਗੇ ਕਿ ਨਹੀਂ ਮੈਨੂੰ ਨਹੀਂ ਮਾਰਿਆ, ਜਾਂ ਬੋਲਣਾ ਆ ਜੇ ਕਹਿੰਦੇ ਆ ਵੀ ਬੋਲਣ ਦਾ ਮੈਨੂੰ ਕੋਈ ਫਰਕ ਨਹੀਂ ਪੈਣਾ, ਕੁਛ ਇੱਦਾਂ ਦੀਆਂ ਗੱਲਾਂ ਕਰਦੇ ਕਿ ਬੋਲ ਕੇ ਕਿਹੜਾ ਕੁਛ ਹੋ ਜਾਣਾ, ਇੱਦਾਂ ਬੋਲਦੇ ਆ।
ਵੀਰੇ, ਗੱਲਾਂ ਤੋਂ ਨਾ ਐ ਲੱਗਦਾ ਕਿ ਜਿਵੇਂ ਘਰ ਦੇ ਹੀ ਛੱਡ ਕੇ ਗਏ।
ਹਾਂਜੀ, ਮੈਨੂੰ ਵੀ ਉਹੀ ਲੱਗ ਰਿਹਾ ਵੀ ਇੱਕ ਇਹਨਾਂ ਦਾ ਬੇਟਾ ਨਾ ਸਾਊਥ ਅਫਰੀਕਾ 'ਚ ਆ। ਸਵੇਰੇ ਇਹਨਾਂ ਨੇ ਦੱਸਿਆ ਵੀ ਮੈਡਮ ਨੂੰ ਸਾਰਾ ਹੀ ਪਤਾ ਵੀ ਮੇਰਾ ਇੱਕ ਬੇਟਾ ਸਾਊਥ ਅਫਰੀਕਾ, ਇੱਕ ਸਰੋਜ ਕੁੜੀ ਸੀ ਉਹਨੇ ਪੂਰੀ ਹੋ ਗਈ ਆ। ਦੋ ਬੇਟੇ ਆ, ਜਾਂ ਕੋਈ ਨੌਹਾਂ ਦੇ ਨਾਲ ਨਾ ਕੋਈ ਗੱਲਬਾਤ ਬਣਦੀ ਹੋਊਗੀ, ਜਾਂ ਵੀ ਹੁਣ ਇੱਕ ਬੋਝ ਹੋ ਜਾਂਦਾ ਬਜ਼ੁਰਗ ਬੰਦਾ, ਜਿੱਦਾਂ ਕਈਆਂ ਦੀ ਮਾੜੀ ਸੋਚਣੀ ਆ ਇਹ। ਵੈਸੇ ਤਾਂ ਇਹ ਤਾਂ ਜਿੰਦੇ ਆ ਜੀ ਸਾਡੇ ਘਰਾਂ ਦੇ, ਇਹ ਬੋਝ ਸਮਝ ਕੇ ਇਹਨਾਂ ਨੂੰ ਛੱਡ ਗਏ ਹੋਣਗੇ।
ਬੋਲੀ ਨਹੀਂ ਮਾਲੂਮ ਤੇਰਾ ਬੜਾ।
ਹਾਏ, ਕੀ ਚਾਹੀਦਾ ਤੁਹਾਨੂੰ?
ਪ੍ਰਸਾਦਾ ਖਾ।
ਪ੍ਰਸ਼ਾਦਾ ਖਾਣਾ?
ਜਾਂ ਜ਼ਮੀਨੀ ਜਾਇਦਾਦ ਕਰਕੇ ਹੋਇਆ ਹੋਊਗਾ ਤੇ ਜਾਂ ਕੋਈ ਉੱਦਾਂ ਅਪਸੈਟ ਹੋਣਗੇ ਵੀ ਆਪਣੇ ਗਲੋਂ ਗਲਾਵਾਂ ਲਾਉਣ ਕਰਕੇ ਇਹਨਾਂ ਨੂੰ ਬਾਹਰ ਛੱਡ ਗਿਆ। ਵੀ ਇਹ ਪਰਸੋਂ ਮੱਸਿਆ ਸੀ, ਪਰਸੋਂ ਚੌਥ ਵੀ ਉਦੋਂ ਇਹਨਾਂ ਨੂੰ ਕੋਈ ਛੱਡ ਗਿਆ, ਮਤਲਬ ਜਾਂ ਕੋਈ ਲੈ ਆਇਆ। ਫਿਰ ਬੀਬੀ ਕਹਿੰਦੇ ਮੈਨੂੰ ਕੁਝ ਖਵਾਇਆ ਸੀ, ਵੱਡੀ ਗੱਡੀ ਵਿੱਚ ਕੋਈ ਲੈ ਕੇ ਆਇਆ, ਜਾਂ ਕੋਈ ਨਸ਼ੇ ਦਾ ਡੋਜ਼ ਦੇ ਕੇ ਲੈ ਕੇ ਗਏ ਆ, ਜਾਂ ਕੋਈ ਉੱਦਾਂ।
ਗੋਲੀਆਂ ਖਵਾ
ਕਿ ਉਹ ਇੱਕ ਕਮੀਜ਼ ਹੀ ਸੀਗਾ ਕੱਲਾ ਪਾਇਆ ਹੋਇਆ, ਇੱਕ ਚੁੰਨੀ ਬੰਨੀ ਹੋਈ, ਕੰਬਲ ਅਸੀਂ ਲਾਉਂਦੇ ਸੀਗੇ, ਲਾਣ ਨਹੀਂ ਦਿੰਦੇ ਦੀਦੀ। ਤੇ ਇਹ ਕਹਿੰਦੇ ਵੀ ਆਪਾਂ ਉੱਥੇ ਜਾਣਾ। ਇੰਨਾ ਕੁ ਡਰ ਗਈ ਸੀਗੀ ਕਿ ਉਹ ਸਾਨੂੰ ਹੱਥ ਨਹੀਂ ਲਾਉਣ ਦਿੰਦੀ।
ਕੱਪੜੇ ਨਹੀਂ ਪਾਏ ਤੁਸੀਂ?
ਮੇਰੇ ਚੰਬੀ ਗੋਲੀ ਪੁੱਤ ਬਨ ਪ੍ਰਸਾਦਾ।
ਹਾਏ ਮੈਂ ਮਰ ਜਾ। ਤੁਹਾਡੇ ਕੱਪੜੇ, ਤੁਸੀਂ ਕਿੱਥੇ ਦੇ ਆ?
ਕੀ ਹੈ?
ਕੱਪੜੇ ਨਹੀਂ ਪਾਏ ਹੈਗੇ।
ਪਰਿਵਾਰ ਵਾਲੇ ਲੱਭ ਰਹੇ ਆ ਤੇ ਬਹੁਤ ਵਧੀਆ ਗੱਲ ਆ। ਤੇ ਮੈਂ ਇਸ Live Punjabi TV ਜਰੀਏ ਰਾਹੀਂ ਬੇਨਤੀ ਕਰਨੀ ਚਾਹੁੰਦਾ ਵੀ ਗੁਰਦੁਆਰਾ ਗੰਗਸਰ ਸਾਹਿਬ ਵਿਖੇ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਨੇ, ਜੋ ਮੋਬਾਈਲ ਨੰਬਰ ਹੈ 8437008031, ਜੋ ਆਪ ਮੀਡੀਆ ਰਾਹੀਂ ਵੀ ਫਿਰ ਇੱਕ ਵਾਰ ਲਾਈਵ ਚਲਾ ਦੇਣਾ। ਜਿੰਨਾ ਚਿਰ ਬੀਬੀ ਦਾ ਕੋਈ ਵਾਰਸ ਨਹੀਂ ਆਉਂਦਾ, ਗੁਰੂ ਘਰ ਸਾਰਿਆਂ ਦਾ ਸਾਂਝਾ ਹੈ। ਇਹ ਸਾਡਾ ਵੀ ਓਨਾ ਹੈ ਤੇ ਸੰਗਤ ਦਾ ਵੀ ਓਨਾ ਹੈ। ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਲਗਾਈ ਹੈ ਇੱਕ ਸੇਵਾ ਦੀ, ਅਸੀਂ ਸੰਗਤ ਦੀ ਸੇਵਾ ਲਈ ਹਾਜ਼ਰ ਹਾਂ। ਤੇ ਜੇਕਰ ਪਰਿਵਾਰ ਵਾਲੇ ਜਾਣਬੁੱਝ ਕੇ ਕੀਤਾ ਹੈ ਤੇ ਇਹ ਬਹੁਤ ਮਾੜੀ ਗੱਲ ਹੈ।
ਬੋਲੀ ਨਹੀਂ ਮਾਲੂਮ ਤੇਰਾ ਬੜਾ।
ਹਾਏ, ਕੀ ਚਾਹੀਦਾ ਤੁਹਾਨੂੰ?
ਪ੍ਰਸਾਦਾ ਖਾ।
ਪ੍ਰਸ਼ਾਦਾ ਖਾਣਾ?
ਕਿਉਂਕਿ ਮੈਂ ਫਿਰ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਜੇ ਆਪਾਂ ਖੜੇ ਆ, ਜੇ ਆਪਾਂ ਹਰੇ ਭਰੇ ਆ ਤੇ ਆਪਣੀਆਂ ਜੜ੍ਹਾਂ ਕਰਕੇ ਆ। ਇਹ ਮਾਤਾ ਪਿਤਾ ਬਜ਼ੁਰਗ ਜਿਹੜੇ, ਇਹਨਾਂ ਦੀ ਜੀਂਦੇ ਜੀ ਆਪਾਂ ਜੇ ਸੇਵਾ ਨਾ ਕੀਤੀ ਤੇ ਮੁੜ ਕੇ ਸਾਡੇ ਹੱਥੋਂ ਸਮਾਂ ਨਿਕਲ ਜਾਣਾ, ਹਾਲ ਸਾਡਾ ਵੀ ਉਹੀ ਹੋਣਾ ਹੈ।
ਮਾਂ-ਬਾਪ ਰੱਬ ਦਾ ਰੂਪ ਹੁੰਦੇ ਨੇ, ਇਹ ਤਾਂ ਅਸੀਂ ਬਚਪਨ ਤੋਂ ਹੀ ਸੁਣਦੇ ਆਏ ਹਾਂ ਤੇ ਹੁਣ ਤੱਕ ਸੁਣ ਰਹੇ ਹਾਂ। ਕਹਿੰਦੇ ਨੇ ਕਿ ਰੱਬ ਹਰ ਥਾਂ ਹਰ ਕਿਸੇ ਦੇ ਕੋਲ ਉਹਨਾਂ ਦਾ ਧਿਆਨ ਰੱਖਣ ਵਾਸਤੇ ਨਹੀਂ ਮੌਜੂਦ ਰਹਿ ਸਕਦਾ, ਇਸ ਕਰਕੇ ਉਸਨੇ ਮਾਂ ਬਣਾਈ ਹੈ। ਪਰ ਬੜੇ ਹੀ ਦੁਖੀ ਮਨ ਦੇ ਨਾਲ ਤੁਹਾਡੇ ਨਾਲ ਅਸੀਂ ਇੱਕ ਮਾਮਲਾ ਸਾਂਝਾ ਕਰਨ ਜਾ ਰਹੇ ਹਾਂ। ਮੈਨੂੰ ਲੱਗਦਾ ਹੈ ਕਿ ਇਸ ਮਾਮਲੇ ਬਾਰੇ ਸੁਣ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਆ ਜਾਣਗੇ, ਕਿਉਂਕਿ ਅਸੀਂ ਵੀ ਜਦੋਂ ਇਸ ਮਾਤਾ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਤਾਂ ਸਾਡੇ ਕੋਲੋਂ ਰਿਹਾ ਨਾ ਗਿਆ। ਦਰਅਸਲ ਅਸੀਂ ਇੱਥੇ ਕਰਤਾਰਪੁਰ ਵਿਖੇ ਪਹੁੰਚੇ ਹਾਂ, ਗੁਰਦੁਆਰਾ ਗੰਗਸਰ ਸਾਹਿਬ। ਸਾਨੂੰ ਇੱਕ ਫੋਨ ਆਉਂਦਾ ਹੈ ਕਿ ਇੱਥੇ ਇੱਕ ਮਾਤਾ ਨਗਨ ਅਵਸਥਾ ਦੇ ਵਿੱਚ ਮਿਲੇ ਨੇ, ਤਨ ਦੇ ਉੱਤੇ ਇੱਕ ਵੀ ਕੱਪੜਾ ਨਹੀਂ ਹੈ। ਤੁਸੀਂ ਸੋਚ ਸਕਦੇ ਹੋ ਕਿ ਤਨ ਦੇ ਉੱਤੇ ਬਜ਼ੁਰਗ ਮਾਤਾ ਦੇ ਇੱਕ ਵੀ ਕੱਪੜਾ ਨਹੀਂ ਸੀ, ਸਿਰਫ ਕੰਬਲ ਜਿਹੜਾ ਸੀਗਾ ਉਹ ਮਾਤਾ ਨੇ ਆਲੇ ਦੁਆਲੇ ਲਪੇਟਿਆ ਹੋਇਆ ਸੀਗਾ ਆਪਣੇ ਸਰੀਰ ਨੂੰ ਬਚਾਉਣ ਵਾਸਤੇ। ਫਿਰ ਚਲੋ ਇੱਥੇ ਕਹਿੰਦੇ ਨੇ ਨਾ ਕਿ ਜੇਕਰ ਦੁਨੀਆ ਦੇ ਵਿੱਚ ਮਾੜੇ ਲੋਕ ਨੇ ਤਾਂ ਚੰਗੇ ਵੀ ਬਹੁਤ ਨੇ, ਤਾਂ ਇੱਥੇ ਕੋਈ ਵੀਰ ਭੈਣ ਉਹਨਾਂ ਨੂੰ ਦੇਖਦਾ ਹੈ ਤੇ ਉਹਨਾਂ ਦੇ ਕੋਲ ਪਹੁੰਚਦਾ ਹੈ, ਜਿਸ ਤੋਂ ਬਾਅਦ ਉਹ ਮਾਤਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਹਿਲਾਂ ਤਾਂ ਮਾਤਾ ਜੋ ਹੈ ਉਹ ਹਾਲਤ ਦੇ ਵਿੱਚ ਨਹੀਂ ਹੁੰਦੀ ਕਿ ਉਹ ਗੱਲਬਾਤ ਕਰੇ, ਪਰ ਬਾਅਦ ਦੇ ਵਿੱਚ ਇਹਨਾਂ ਬੱਚਿਆਂ ਨੇ, ਇਹਨਾਂ ਵੀਰ ਭੈਣਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮਾਤਾ ਨੇ ਸਭ ਕੁਝ ਦੱਸਿਆ ਵੀ, ਤੇ ਫਿਰ ਮਾਤਾ ਨੂੰ ਕੱਪੜੇ ਜਿਹੜੇ ਸੀਗੇ ਉਹ ਪਵਾਏ ਗਏ, ਨਵਾਇਆ ਗਿਆ, ਤੇ ਜਦੋਂ ਨਵਾਇਆ ਗਿਆ ਤਾਂ ਸਰੀਰ ਦੇ ਉੱਤੇ ਕਾਫੀ ਜ਼ਿਆਦਾ ਸੱਟਾਂ ਦੇ ਨਿਸ਼ਾਨ ਜਿਹੜੇ ਸੀਗੇ ਉਹ ਦੇਖੇ ਗਏ। ਸੋ ਮਾਤਾ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਨ੍ਹਾਂ ਨੇ ਉਸ ਮਾਤਾ ਨੂੰ ਉਸ ਹਾਲਤ ਦੇ ਵਿੱਚ ਦੇਖਿਆ, ਜਿਨ੍ਹਾਂ ਲੋਕਾਂ ਨੂੰ ਮਾਤਾ ਜੋ ਹੈ ਉਸ ਹਾਲਤ ਦੇ ਵਿੱਚ ਮਿਲੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਪੂਰੀ ਕਹਾਣੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੋਇਆ ਕੀ ਸੀ। ਬੀਬੀ, ਕੌਣ ਛੱਡ ਕੇ ਗਿਆ ਸੀ ਤੁਹਾਨੂੰ ਇੱਥੇ?
ਪਤਾ ਨਹੀਂ ਲੱਗਦਾ ਨਾ ਮੁਝੇ।
ਪਤਾ ਨਹੀਂ ਲੱਗਦਾ? ਯਾਦ ਨਹੀਂ ਤੁਹਾਨੂੰ ਕੌਣ ਛੱਡ ਕੇ ਗਿਆ ਸੀ? ਘਰ ਜਾਣਾ ਚਾਹੁੰਦੇ ਹੋ ਆਪਣੇ?
ਕਿਸਮਤ ਦੀ ਗੱਲ ਹੈ।
ਕਿਸਮਤ ਦੀ ਗੱਲ ਹੈ। ਘਰ ਦੇ ਵਿੱਚ
ਹੈ ਤਾਂ ਚਲੀ ਜਾਉਣੀ, ਬਾਬਿਆਂ ਤੋਂ ਹੀ ਮੌਤ ਲਿਖੀ ਹੈ ਤਾਂ ਬਾਬਿਆਂ ਤੋਂ ਹੀ ਲਿਖੀ ਹੋਣੀ।
ਨਹੀਂ ਤੇ ਘਰ ਦੇ ਵਿੱਚ ਘਰ ਵਾਲਾ, ਬੇਟਾ, ਬੇਟੀ?
ਚੋਲਾ ਛੱਡ ਗਏ।
ਕਿੱਥੇ?
ਚੋਲਾ ਛੱਡ ਗਏ।
ਅੱਛਾ, ਘਰ ਦੇ ਹੀ ਛੱਡ ਕੇ ਗਏ ਆ?
ਘਰ ਦੇ ਨਹੀਂ।
ਡੇਰੇ ਤੇ ਸੀਗੇ, ਉਹ ਚੋਲਾ ਛੱਡ ਗਏ ਆ।
ਹਾਂ, ਏਦਾਂ ਪੁੱਛੋ।
ਅੱਛਾ।
ਉਹ ਬਾਬਾ ਜੀ ਚੋਲਾ ਛੱਡ ਗਏ ਆ।
ਅੱਛਾ। ਬੀਬੀ, ਯਾਦ ਤਾਂ ਹੋਣਾ ਕੁਛ ਕਦੋਂ ਤੁਹਾਨੂੰ ਛੱਡ ਕੇ ਗਏ?
ਸੀ, ਉਹ ਵੀ ਲੈ ਗਿਆ ਕੋਈ 2 ਰੁਪਿਆ ਬੰਨਿਆ ਸੀ ਬਾਬੇ ਦੇ ਨਾਮ ਦਾ ਧਿਆਨ ਦਾਸ ਡੇਰਾ।
ਚੁੰਨੀ ਵੀ ਲੈ ਗਏ?
और फिर भाई ज्यादा बोलने में फायदा नहीं, ਕਿਸਮਤ ਦਾ ਸੌਦਾ ਹੈ, ਕਿਸੇ ਪਤੀ ਕਿਉਂ ਜਾਂਦਾ ਫਿਰ ਲਿਆ।
ਬੀਬੀ, ਕੁਛ ਯਾਦ ਹੈ ਕੌਣ ਛੱਡ ਕੇ ਗਿਆ ਸੀ?
अब भाई मैं बार बार बोलने में फायदा नहीं बेटा, माइक हो है, ਹੌਲੇ ਹੌਲੇ ਗੱਲ करे, ਹੌਲੇ ਹੌਲੇ भजन गावे, वो तो समझ आता है।
ਮੈਂ ਕਹੀ ਜਾਂਦੀ ਹਾਂ ਸਾਹਿਬ, ਕਲਾਂ ਡੀਲ ਮਾਂ ਵੋਟਾਂ ਪਾਉਣ ਗਈ ਨਾ, ਜਦ ਛਿੰਦਾ ਲੈ ਗਿਆ ਸੀ ਪਮਾ ਸਰਪੰਚ ਨੇ ਕਾਰ ਨਹੀਂ ਮਨ ਭੇਜਣੀ ਸੀ। ਚਲ ਜਿੱਤੋ ਦੀ ਹੋਗੀ, ਕੋਈ ਗੱਲ ਨਹੀਂ, ਪਰਵਾਹ ਨਹੀਂ ਮਨ ਤਾਂ ਇਸ ਗੱਲ ਦੀ।
ਪਿੰਡ ਕਿਹੜਾ ਆ?
ਸਭ ਪੈਸਿਆਂ ਦੇ ਪੁਜਾਰੀ ਅੱਜ ਕੇ ਜ਼ਮਾਨਾ। ਮੈਂ ਨਾ ਝੂਠ ਬੋਲੂੰ, ਨਾ ਮਨ ਝੂਠ ਬੋਲਣ ਦੀ ਲੋੜ, ਨਾ ਮਨ ਬੋਲੀ ਬਕਵਾਸ ਮਾਰਨ ਦੀ ਲੋੜ, ਚਾਹੇ ਮੇਰੇ ਗੋਲੀ ਠੋਕੇ ਬੰਦੂਕ ਵਰਗੀ।
ਸੋ ਬੀਬੀ ਦੀ ਹਾਲਤ ਦੇਖ ਕੇ ਐ ਲੱਗਦਾ ਹੈ ਕਿ ਬੀਬੀ ਨੂੰ ਸਦਮਾ ਲੱਗਿਆ ਆ, ਗਹਿਰਾ ਸਦਮਾ ਲੱਗਿਆ ਆ। ਅਸੀਂ ਪਹਿਲਾਂ ਵੀ ਆਫ ਕੈਮਰਾ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ, ਬੀਬੀ ਬਹੁਤ ਵਧੀਆ ਤਰੀਕੇ ਗੱਲ ਕਰ ਰਹੀ ਸੀ, ਪਰ ਵਿੱਚ ਵਿੱਚ ਕਹਿੰਦੇ ਆ ਨਾ, ਜਿਹਦੇ ਨਾਲ ਬੀਤੀ ਹੋਵੇ ਉਹੀ ਜਾਣਦਾ ਹੈ। ਤੇ ਬੀਬੀ ਦੇ ਨਾਲ ਗੱਲ ਕਰਕੇ ਸਾਨੂੰ ਐ ਲੱਗਿਆ ਹੈ ਕਿ ਬੀਬੀ ਦੇ ਨਾਲ ਬਹੁਤ ਕੁਝ ਹੋਇਆ ਹੈ, ਬਹੁਤ ਹੀ ਦਰਦ ਭਰੀ ਕਹਾਣੀ ਹੈ। ਸੋ ਇਹ ਵੀਰ ਜੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਤੁਸੀਂ ਦੱਸੋ, ਕਿਉਂਕਿ ਬੀਬੀ ਹਾਲਤ ਦੇ ਵਿੱਚ ਨਹੀਂ ਨੇ ਕਿ ਉਹ ਗੱਲ ਕਰ ਸਕਣ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਇਹ ਬੀਬੀ ਮਿਲੇ, ਕਿੱਥੇ ਮਿਲੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਹੜ੍ਹ ਪੀੜਤਾਂ ਵਾਸਤੇ ਮਿੱਟੀ ਭਰਾ ਰਹੇ ਹਾਂ ਜੀ, ਸਾਨੂੰ ਇੱਕ ਹਫ਼ਤਾ ਹੋ ਗਿਆ ਆ। ਤੇ ਕੱਲ ਸਾਡੇ ਮੈਡਮ ਪ੍ਰਿਆ ਜੀ, ਇਹਨਾਂ ਨੇ ਦੇਖਿਆ ਇੱਥੋਂ ਵੀ ਇੱਕ ਬੀਬੀ ਇਹ ਕੰਬਲ ਜਿਹਾ ਲਪੇਟ ਕੇ ਜਾਣ ਡੇ ਸੀਗੇ, ਤੇ ਜਦੋਂ ਇਹ ਉਹਨਾਂ ਦੇ ਕੋਲ ਗਏ ਤਾਂ ਜੋ ਦੇਖਿਆ ਵੀ ਇਹ ਕੋਈ ਕਹਿੰਦੇ ਮੰਦਬੁੱਧੀ ਆ। ਫਿਰ ਜਦੋਂ ਇਹਨੂੰ ਲੈ ਕੇ ਆਇਆ, ਬੀਬੀ ਨੂੰ ਨਲਾਇਆ, ਕੱਪੜੇ ਪਵਾਏ ਇਹਨਾਂ ਨੇ, ਭੈਣ ਜੀ ਹੁਣਾਂ ਨੇ, ਤੇ ਇਹਨਾਂ ਦੇ ਨਾ ਮੈਡਮ ਢੂਈ ਤੇ ਵੀ ਨਿਸ਼ਾਨ ਬਣੇ ਹੋਏ ਸੀ। ਕਹਿੰਦੇ ਵੀ ਜਿੱਦਾਂ ਮਤਲਬ ਤਸ਼ੱਦਦ ਬਹੁਤ ਹੋਇਆ ਇਹਨਾਂ ਨਾਲ, ਹੁਣ ਪਤਾ ਨਹੀਂ ਕੀ ਕੀ ਹੋਇਆ ਇਹਨਾਂ ਦੇ ਨਾਲ। ਤੇ ਪਰ ਹੁਣ ਇਹ ਮਤਲਬ ਆਪਣੀ ਦਿਮਾਗੀ ਤੌਰ ਤੇ ਥੋੜੇ ਅਪਸੈਟ ਹੈਗੇ ਆ। ਇਹ ਕਹਿੰਦੇ ਮੈਨੂੰ ਮੈਂ ਕੋਟਕਪੂਰੇ ਦਾ, ਮੈਨੂੰ ਜਿੱਦਾਂ ਪਤਾ ਵੀ ਮਾਖਾ ਪਿੰਡ ਆ ਕੋਈ, ਮਾਨਸਾ ਜ਼ਿਲ੍ਹਾ ਆ ਕੋਈ, ਪੰਮਾ ਸਰਪੰਚ ਕਹਿਣ ਡੇ ਆ, ਤੇ ਉਧਰਲਾ ਆਪਣਾ ਏਰੀਆ ਦੱਸਣ ਡੇ ਆ। ਤੇ ਬਾਕੀ ਹੁਣ ਚਲੋ ਮੈਡਮ ਹੁਣ ਇਹਨਾਂ ਨੂੰ ਇਸ਼ਨਾਨ ਕਰਾਇਆ, ਸਾਰਾ ਕੁਝ ਇਹਨਾਂ ਨੂੰ ਪਤਾ, ਇਹਨਾਂ ਦੇ ਵਾਲ ਵੀ ਕੱਟੇ ਹੋਏ ਆ। ਮਤਲਬ ਤਸ਼ੱਦਦ ਬਹੁਤ ਜ਼ਿਆਦਾ ਕੀਤਾ ਇਹਨਾਂ ਤੇ। ਤੇ ਹੁਣ ਸਾਡੇ ਕੋਲ ਕੱਲ੍ਹ ਦੇ ਅਸੀਂ ਇਹਨੂੰ ਉਹਨਾਂ ਨੂੰ ਨੋਟਿਸ ਕੀਤਾ ਹੋਇਆ, ਇਹਨਾਂ ਨੂੰ ਇੱਥੇ ਰੂਮ ਪ੍ਰੋਵਾਈਡ ਕਰਾਇਆ ਰੱਖਿਆ ਹੋਇਆ ਆ। ਤੇ ਹੁਣ ਆਪਾਂ ਦੇਖਦੇ ਹਾਂ ਕੋਈ ਕਰਦੇ ਕੰਟੈਕਟ, ਬਾਕੀ ਤੁਹਾਡੇ ਮਾਧਿਅਮ ਰਾਹੀਂ ਜੇ ਕੋਈ ਹੈਗਾ ਕੋਈ ਜਾਣਕਾਰ ਤਾਂ ਬੀਬੀ ਜੀ ਨੂੰ ਤੁਸੀਂ ਲੈ ਕੇ ਜਾਓ, ਇਹਨਾਂ ਦੇ ਘਰ ਪਰਿਵਾਰ ਦੇ ਵਿੱਚ ਇਹਨਾਂ ਨੂੰ ਰੱਖੋ। ਤੇ ਜੇ ਕੋਈ ਨਹੀਂ ਹੈਗਾ ਤਾਂ ਫਿਰ ਕੋਈ ਆਸ਼ਰਮ ਤਾਂ ਹੈਗਾ, ਫਿਰ ਆਪਾਂ ਉੱਥੇ ਕਰਦੇ ਇਹਨਾਂ ਦਾ ਕੋਈ ਹਟਾਉਤਾ।
ਵੀਰੇ, ਮੈਂ ਦੇਖਿਆ ਆਫ ਕੈਮਰਾ ਆਪਾਂ ਅੰਦਰ ਗੱਲ ਕਰ ਰਹੇ ਸੀ, ਬੀਬੀ ਤੁਹਾਡੇ ਨਾਲ ਗੱਲ ਕਰਦੀ ਸੀਗੀ ਹਨਾ, ਤੇ ਉਹਨਾਂ ਨੇ ਦੱਸਿਆ ਹੋਣਾ ਤੁਹਾਨੂੰ ਕਿ ਮੇਰਾ ਪਿੰਡ ਕੀ ਹੈ, ਕਿਉਂਕਿ ਮੇਰੇ ਨਾਲ ਤਾਂ ਉਹ ਗੱਲ ਨਹੀਂ ਕਰ ਰਹੇ, ਉਹਨਾਂ ਦੀ ਹਾਲਤ ਹੀ ਨਹੀਂ ਹੈ ਗੱਲ ਕਰਨ ਦੀ।
ਹਾਂਜੀ, ਇਹ ਕਹਿੰਦੇ ਵੀ ਮਾਨਸੇ ਦਾ ਕੋਈ ਮਾਖਾ ਪਿੰਡ ਆ ਜੀ ਕੋਈ। ਮਾਖਾ ਪਿੰਡ, ਕੋਈ ਰਾਪੁਰ, ਇਹਨਾਂ ਨੇ ਕੱਲ 4-5 ਪਿੰਡ ਸਾਨੂੰ ਦੱਸੇ ਸੀਗੇ। ਤੇ ਚਲੋ ਅੱਜ ਅਸੀਂ ਗੂਗਲ ਤੇ ਸਰਚ ਕੀਤੇ, ਉਹ ਪਿੰਡ ਹੈਗੇ ਆ। ਹੁਣ ਕਹਿੰਦੇ ਪੰਮਾ ਸਰਪੰਚ ਆ, ਕੋਈ ਆਸ਼ਰਮ ਦਾ ਨਾਮ ਲੈ ਰਹੇ ਆ ਜੀ ਕੋਈ, ਉਹ ਚੋਲਾ ਛੱਡ ਕੇ ਬਾਬਾ ਜੀ ਉੱਥੇ ਕਾਫੀ ਚਿਰ ਰਹੇ ਆ। ਬਾਕੀ ਇਹਨਾਂ ਦੀ ਇੱਕ ਬੇਟੀ ਸਰੋਜ ਆ, ਇੱਕ ਇਹਨਾਂ ਦਾ ਦੋ ਬੇਟੇ ਆ, ਬੇਟੀ ਵੀ ਇਹਨਾਂ ਦੀ ਪੂਰੀ ਹੋ ਚੁੱਕੀ ਆ। ਪਰ ਹੁਣ ਕਹਿੰਦੇ ਮੇਰੇ ਤੋਂ ਸਾਈਨ ਸੂਨ ਕਰਾ ਲਏ ਆ ਮੇਰੀ ਪ੍ਰਾਪਰਟੀ ਦੇ ਜੋ ਵੀ ਜਾਇਦਾਦ, ਇੱਦਾਂ ਦੱਸਣ ਦੇ ਸਵੇਰੇ ਇਹਨਾਂ ਨੂੰ ਪਤਾ ਆ ਵੀ ਉਹ ਮਤਲਬ ਸਾਰਾ ਕੁਝ ਇਹਨਾਂ ਨਾਲ ਕੋਈ ਹੁਣ ਜਾਂ ਜ਼ਮੀਨੀ ਜਾਇਦਾਦ ਕਰਕੇ ਹੋਇਆ ਹੋਊਗਾ ਤੇ ਜਾਂ ਕੋਈ ਉੱਦਾਂ ਅਪਸੈਟ ਹੋਣਗੇ ਵੀ ਆਪਣੇ ਗਲੋਂ ਗਲਾਵਾਂ ਲਾਉਣ ਕਰਕੇ ਇਹਨਾਂ ਨੂੰ ਬਾਹਰ ਛੱਡ ਗਏ ਆ। ਵੀ ਇਹ ਪਰਸੋਂ ਮੱਸਿਆ ਸੀ, ਪਰਸੋਂ ਚੌਥ ਵੀ ਉਦੋਂ ਇਹਨਾਂ ਨੂੰ ਕੋਈ ਛੱਡ ਗਿਆ, ਮਤਲਬ ਜਾਂ ਕੋਈ ਲੈ ਆਇਆ। ਫਿਰ ਬੀਬੀ ਕਹਿੰਦੇ ਮੈਨੂੰ ਕੁਝ ਖਵਾਇਆ ਸੀ, ਵੱਡੀ ਗੱਡੀ ਵਿੱਚ ਕੋਈ ਲੈ ਕੇ ਆਇਆ, ਜਾਂ ਕੋਈ ਨਸ਼ੇ ਦਾ ਡੋਜ਼ ਦੇ ਕੇ ਲੈ ਕੇ ਗਏ ਆ, ਜਾਂ ਕੋਈ ਉੱਦਾਂ।
ਮੈਨੂੰ ਵੀ ਕਹਿੰਦੇ ਸੀ ਗੋਲੀਆਂ ਖਵਾਈਆਂ।
ਹਾਂਜੀ ਹਾਂਜੀ ਹਾਂਜੀ।
ਵੀਰੇ, ਗੱਲਾਂ ਤੋਂ ਨਾ ਐ ਲੱਗਦਾ ਹੈ ਕਿ ਜਿਵੇਂ ਘਰ ਦੇ ਹੀ ਛੱਡ ਕੇ ਗਏ ਆ।
ਹਾਂਜੀ, ਮੈਨੂੰ ਵੀ ਉਹੀ ਲੱਗ ਰਿਹਾ ਵੀ ਇੱਕ ਇਹਨਾਂ ਦਾ ਬੇਟਾ ਨਾ ਸਾਊਥ ਅਫਰੀਕਾ 'ਚ ਆ। ਸਵੇਰੇ ਇਹਨਾਂ ਨੇ ਦੱਸਿਆ ਵੀ ਮੈਡਮ ਨੂੰ ਸਾਰਾ ਹੀ ਪਤਾ ਵੀ ਮੇਰਾ ਇੱਕ ਬੇਟਾ ਸਾਊਥ ਅਫਰੀਕਾ, ਇੱਕ ਸਰੋਜ ਕੁੜੀ 'ਚ ਉਹਨੇ ਪੂਰੀ ਹੋ ਗਈ ਆ। ਦੋ ਬੇਟੇ ਆ, ਜਾਂ ਕੋਈ ਨੌਹਾਂ ਦੇ ਨਾਲ ਨਾ ਕੋਈ ਗੱਲਬਾਤ ਬਣਦੀ ਹੋਊਗੀ, ਜਾਂ ਵੀ ਹੁਣ ਇੱਕ ਬੋਝ ਹੋ ਜਾਂਦਾ ਬਜ਼ੁਰਗ ਬੰਦਾ, ਜਿੱਦਾਂ ਕਈਆਂ ਦੀ ਮਾੜੀ ਸੋਚਣੀ ਆ ਇਹ। ਵੈਸੇ ਤਾਂ ਇਹ ਤਾਂ ਜਿੰਦੇ ਆ ਜੀ ਸਾਡੇ ਘਰਾਂ ਦੇ, ਇਹ ਬੋਝ ਸਮਝ ਕੇ ਇਹਨਾਂ ਨੂੰ ਛੱਡ ਗਏ ਹੋਣਗੇ, ਇਹ ਤਾਂ ਵੀ ਹੋ ਸਕਦਾ ਆ। ਹਾਂਜੀ।
ਬਿਲਕੁਲ। ਤਾਂ ਪ੍ਰਿਆ, ਤੁਹਾਡੀ ਮੈਨੂੰ ਕਾਲ ਆਈ, ਮੈਂ ਇੱਥੇ ਆਈ, ਮੈਂ ਹਾਲਾਤ ਦੇਖੇ ਬੀਬੀ ਦੇ। ਤੁਹਾਨੂੰ ਇਹ ਬੀਬੀ ਕਿਸ ਹਾਲਤ ਦੇ ਵਿੱਚ ਮਿਲੇ ਸੀ? ਉਹ ਵੀਡੀਓ ਵੀ ਅਸੀਂ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਸ ਹਾਲਤ ਦੇ ਵਿੱਚ ਇਸ ਕੁੜੀ ਨੂੰ ਇਹ ਬਜ਼ੁਰਗ ਬੀਬੀ ਮਿਲੇ ਨੇ। ਪ੍ਰਿਆ, ਸਭ ਕੁਝ ਦੱਸੋ ਮੈਨੂੰ ਸ਼ੁਰੂ ਤੋਂ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਹੈ ਹੁਣ ਇਸ ਬਜ਼ੁਰਗ ਬੀਬੀ ਨੂੰ ਇਹਨਾਂ ਦੇ ਘਰ ਤੱਕ ਪਹੁੰਚਾਉਣ ਦੀ। ਮੈਨੂੰ ਸ਼ੁਰੂ ਤੋਂ ਸਭ ਕੁਝ ਦੱਸਿਓ।
ਜੀ, ਜਿਸ ਦਿਨ ਅਸੀਂ ਬੈਠੇ ਹੋਏ ਸੀ ਤੇ ਮਤਲਬ ਇਹ ਬੀਬੀ ਜੀ ਆ ਰਹੇ ਸੀਗੇ ਤੁਰੇ ਹੋਏ, ਤੇ ਮਤਲਬ ਪਹਿਲਾਂ ਮੈਂ ਦੇਖਿਆ, ਮੈਂ ਇਗਨੋਰ ਕਰਦਾ ਕਿਉਂਕਿ ਆਪਣੇ ਜਿੱਦਾਂ ਹੁਣ ਮੰਗਣ ਵਾਲੇ ਵੀ ਕਈ ਘੁੰਮਦੇ ਰਹਿੰਦੇ ਨਾ। ਤੇ ਜਦੋਂ ਮੈਂ ਦੇਖਿਆ ਇਹਨਾਂ ਕੋਲ ਚੱਲਿਆ ਨਹੀਂ ਸੀ ਜਾਂਦਾ। ਜਦੋਂ ਚੱਲਿਆ ਨਹੀਂ ਸੀ ਜਾਂਦਾ ਤੇ ਸਾਡੇ ਇੱਥੋਂ ਹੀ ਇੱਕ ਦੀਦੀ ਹੁਣੀ ਮੈਨੂੰ ਕਹਿੰਦੇ ਵੀ ਚਲੋ ਆਪਾਂ ਦੇਖ ਲੈਂਦੇ ਆ ਨਾ, ਜਾਂਦੇ ਆ। ਤੇ ਅਸੀਂ ਦੋਵੇਂ ਜਦੋਂ ਗਏ ਆ ਤੇ ਦੇਖਿਆ ਇਹਨਾਂ ਨੂੰ, ਇਹ ਬਿਲਕੁਲ ਨਗਨ ਅਵਸਥਾ ਦੇ ਵਿੱਚ ਸੀ, ਸਿਰਫ ਕੰਬਲ ਲਪੇਟਿਆ ਹੋਇਆ ਸੀ ਤੇ ਆਪਣਾ ਕੰਬਲ ਛੱਡ ਨਹੀਂ ਰਹੇ ਸੀਗੇ।
ਕੱਪੜੇ ਨਹੀਂ ਸੀ
ਨਹੀਂ, ਕੱਪੜੇ ਨਹੀਂ ਸੀਗੇ। ਜਦੋਂ ਮਤਲਬ ਉਹ ਹਾਲਤ ਦੇਖੀ, ਮਤਲਬ ਮੈਂ ਖੁਦ ਇਮੋਸ਼ਨਲ ਹੋ ਗਈ। ਤੇ ਮਤਲਬ ਇਹਨਾਂ ਨੂੰ ਫਿਰ ਮੈਂ ਕੱਪੜੇ ਵਗੈਰਾ ਲੈ ਕੇ ਆਂਦੇ ਹਨਾ, ਕਿਉਂਕਿ ਹੁਣ ਪਾਣੇ ਤਾਂ ਸੀ ਨਾ, ਤੇ ਕੱਪੜੇ ਲੈ ਕੇ ਆਂਦੇ, ਇਸ਼ਨਾਨ ਕਰਵਾਇਆ। ਜਦੋਂ ਇਸ਼ਨਾਨ ਕਰਵਾਉਣ ਵੀ ਗਏ ਤੇ ਇਹਨਾਂ ਦੇ ਅੰਦਰ ਇੰਨਾ ਜ਼ਿਆਦਾ ਡਰ ਸੀ, ਇਹ ਆਪਣੇ ਕੱਪੜੇ ਨਹੀਂ ਉਤਾਰ ਰਹੇ ਸੀਗੇ। ਮਤਲਬ ਕਿਤੇ ਨਾ ਕਿਤੇ ਮੇਰੇ ਮਾਈਂਡ ਵਿੱਚ ਇੱਕ ਗੱਲ ਹੁੰਦੀ, ਹੋ ਸਕਦਾ ਇਹਨਾਂ ਦੇ ਨਾਲ ਕੁਝ ਗਲਤ ਵੀ ਹੋਇਆ ਹੋਵੇ, ਕਿਉਂਕਿ ਇਸ ਟਾਈਮ ਦੇ ਵਿੱਚ ਕੋਈ ਇੱਕ ਬੱਚਾ ਨਹੀਂ ਸੁਰੱਖਿਅਤ ਹੈਗਾ ਤਾਂ ਫਿਰ ਵੀ ਹਨਾ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਮਤਲਬ ਇਸ਼ਨਾਨ ਕਰਵਾਉਣ ਗਏ, ਜਦੋਂ ਇਹਨਾਂ ਨੂੰ ਇਸ਼ਨਾਨ ਕਰਵਾਇਆ, ਇਹਨਾਂ ਦੇ ਵਾਲ ਵੀ ਜਿਹੜੇ ਨਾ ਕੱਟੇ ਹੋਏ ਆ ਸਿਰ ਦੇ ਸਾਰੇ, ਔਰ ਕੁਝ ਦਾ ਮਤਲਬ ਸਿਰ ਦੇ ਵਿੱਚ ਇੱਦਾਂ ਮਹਿਸੂਸ ਹੁੰਦਾ ਸੀ ਕਿ ਸੱਟਾਂ ਲੱਗੀਆਂ ਹੋਈਆਂ। ਜਿੱਦਾਂ ਮੈਂ ਸਿਰ ਦੇ ਉੱਤੇ ਹੱਥ ਲਗਾਉਂਦੀ ਸੀ ਤਾਂ ਤਕਲੀਫ ਹੁੰਦੀ ਸੀਗੀ, ਬੈਕ 'ਤੇ ਵੀ ਇਹਨਾਂ ਦੇ ਨਾ ਜਿੱਦਾਂ ਮਾਰਕ ਸੀਗੇ ਜਿੱਦਾਂ। ਤੇ ਚਲੋ ਨਵਾਇਆ, ਖੁਦ ਮਤਲਬ ਆਪਣੇ ਆਪ ਨੂੰ ਸੰਭਾਲਦੇ ਹੈਗੇ ਆ। ਤੇ ਕੁਛ ਇਹਨਾਂ ਦੀ ਸਿਚੁਏਸ਼ਨ ਇੱਦਾਂ ਦੀ ਬਣ ਗਈ ਆ ਕਿ ਇਹ ਮਤਲਬ ਮੈਂਟਲੀ ਟੌਰਚਰ ਹੋਏ ਜ਼ਿਆਦਾ। ਹੁਣ ਜਿੱਦਾਂ ਜਿੱਦਾਂ ਅਸੀਂ ਇਹਨਾਂ ਦੀ ਕੇਅਰ ਕਰ ਰਹੇ, ਇਹਨਾਂ ਨੂੰ ਯਾਦ ਆ ਰਿਹਾ, ਹਰ ਇੱਕ ਚੀਜ਼ ਯਾਦ ਆ ਰਹੀ ਆ। ਹੌਲੀ ਹੌਲੀ ਮਤਲਬ ਮੈਨੂੰ ਲੱਗਦਾ ਸਟੇਬਲ ਹੋ ਰਹੇ ਆ। ਕਿਤੇ ਨਾ ਕਿਤੇ ਇਹਨਾਂ ਦੀ ਕੇਅਰ ਕੀਤੀ ਜਾਊਗੀ ਤਾਂ ਸਟੇਬਲ ਹੋਣਗੇ। ਬਾਕੀ ਮੇਰਾ ਮੰਨਣਾ ਇਹ ਆ ਕਿ ਜੇ ਅਸੀਂ ਇਹਨਾਂ ਦੇ ਪਰਿਵਾਰ ਨੂੰ ਵੀ ਲੱਭਦੇ ਹਾਂ ਇਸ ਟਾਈਮ, ਤੇ ਪਰਿਵਾਰ ਹੀ ਤਾਂ ਛੱਡ ਕੇ ਗਿਆ ਆ ਹਨਾ। ਤੇ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਆਓ ਆਪਾਂ ਸਾਰੇ ਜਾਣੇ ਇਹੋ ਜਿਹੇ ਬਜ਼ੁਰਗਾਂ ਨੂੰ ਸਾਂਭੀਏ ਨਾ ਆਪਣੇ ਘਰੋਂ ਘਰੀ, ਜਾਂ ਆਪਾਂ ਥੋੜ੍ਹਾ ਬਹੁਤਾ ਦਾਨ ਕਰਕੇ ਇਹੋ ਜਿਹੇ ਬਜ਼ੁਰਗਾਂ ਨੂੰ ਕਿਤੇ ਨਾ ਕਿਤੇ ਆਪਾਂ ਇਹੋ ਜਿਹੀ ਸਹੂਲਤ ਦਵਾਈਏ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਹਨਾ। ਤੇ ਆਪਣੇ ਚਲੋ ਮੈਂ ਇਹੀ ਕਹਿਣਾ ਚਾਹੁੰਦੀ, ਹੋਰ ਕੀ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਨਾ।
ਬਿਲਕੁਲ। ਪ੍ਰਿਆ, ਤੁਸੀਂ ਕਿਹਾ ਕਿ ਜਦੋਂ ਮੈਂ ਬੀਬੀ ਨੂੰ ਨਵਾਉਂਦੀ ਪਈ ਸੀਗੀ ਤਾਂ ਸਰੀਰ ਤੇ ਸੱਟਾਂ ਦੇ ਨਿਸ਼ਾਨ ਸੀ, ਗੁੰਝੀਆਂ ਸੱਟਾਂ ਲੱਗ ਰਹੀਆਂ ਸੀਗੀਆਂ।
ਜੀ, ਬਿਲਕੁਲ।
ਉਹ ਲੱਗਦਾ ਹੈ ਕਿ ਕਿਸੇ ਨੇ ਤਸ਼ੱਦਦ ਕੀਤਾ?
ਜੀ, ਲੱਗਦਾ ਤਾਂ ਹੈ, ਕਿਉਂਕਿ ਜਿੱਦਾਂ ਮੈਂ ਉਹਨਾਂ ਨੂੰ ਉਹਨਾਂ ਦੇ ਬਾਂਹ ਫੜਦੀ ਸੀ ਤਾਂ ਉਹ ਕਹਿੰਦੇ ਸੀ ਹਾਏ ਦਰਦ ਹੁੰਦੀ ਆ ਮੇਰੇ। ਤੇ ਜਦੋਂ ਮੈਂ ਪੁੱਛਦੀ ਹਾਂ ਤਾਂ ਉਹ ਕੋਈ ਮਤਲਬ ਇੰਨਾ ਉਹ ਨਹੀਂ ਕਰਦੇ ਹੈਗੇ ਕਿ ਨਹੀਂ ਮੈਨੂੰ ਨਹੀਂ ਮਾਰਿਆ, ਜਾਂ ਬੋਲਣਾ ਆ ਜੇ ਕਹਿੰਦੇ ਆ ਵੀ ਬੋਲਣ ਦਾ ਮੈਨੂੰ ਕੋਈ ਫਰਕ ਨਹੀਂ ਪੈਣਾ, ਕੁਛ ਇੱਦਾਂ ਦੀਆਂ ਗੱਲਾਂ ਕਰਦੇ ਕਿ ਬੋਲ ਕੇ ਕਿਹੜਾ ਕੁਛ ਹੋ ਜਾਣਾ, ਇੱਦਾਂ ਬੋਲਦੇ ਆ।
ਤੇ ਚਲੋ ਰੋਟੀ ਵੀ ਖਵਾਈ, ਲੰਗਰ ਛਕਾਇਆ ਇਹਨਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਲੰਗਰ ਛਕਾਉਣ ਤੋਂ ਬਾਅਦ ਫਿਰ ਥੋੜਾ ਇਮੋਸ਼ਨਲ ਹੁੰਦੇ ਆ, ਰੋਂਦੇ ਆ ਜਦੋਂ ਮੈਂ ਬੱਚਿਆਂ ਬਾਰੇ ਪੁੱਛਦੀ ਆ, ਤੇ ਮਤਲਬ ਦੱਸਣਾ ਨਹੀਂ ਚਾਹੁੰਦੇ ਕਿ ਬੱਚੇ ਵੀ ਹੈਗੇ ਆ ਮੇਰੇ।
ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਬਥੇਰੇ ਆਸ਼ਰਮ ਬਣੇ ਹੋਏ ਆ ਹਨਾ ਬਜ਼ੁਰਗਾਂ ਵਾਸਤੇ।
ਜੀ ਮੈਮ, ਮੈਂ ਮਨੁੱਖਤਾ ਦੀ ਸੇਵਾ ਸੁਸਾਇਟੀ ਵਾਲਿਆਂ ਨਾਲ ਕੰਟੈਕਟ ਕਰਨੇ ਦੀ ਕੋਸ਼ਿਸ਼ ਕੀਤੀ ਸੀ। ਦੇਖੋ, ਉਹ ਵੀ ਆਪਣੀ ਜਗ੍ਹਾ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਦੇ ਵੀ ਕਈ ਰੂਲ ਰੈਗੂਲੇਸ਼ਨ ਹੈਗੇ ਆ। ਉਹਨਾਂ ਦੇ ਅਕੋਰਡਿੰਗ ਮੈਂ ਮਤਲਬ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਵੀਡੀਓਜ਼ ਭੇਜੋ, ਮੈਂ ਵੀਡੀਓਜ਼ ਵੀ ਭੇਜੀਆਂ। ਪੁਲਿਸ ਨੂੰ ਇਨਫੋਰਮ ਕਰਨਾ ਸੀ, ਚਲੋ ਪੁਲਿਸ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਤੇ ਮਤਲਬ ਕੋਈ ਮਤਲਬ ਨਹੀਂ ਮਿਲਿਆ, ਰਾਹ ਨਹੀਂ ਮਿਲਿਆ। ਮਤਲਬ ਹੁਣ ਇਸ ਟਾਈਮ ਦੇ ਵਿੱਚ ਇਹ ਸਿਚੁਏਸ਼ਨ ਆ ਕਿ ਸਾਡਾ ਮਤਲਬ ਹੁਣ ਇੱਥੋਂ ਜਾਣਾ ਆ, ਫਿਰ ਉਸ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ 'ਚ ਕੋਈ ਤੰਗ ਪਰੇਸ਼ਾਨ ਕਰੇਗਾ ਜਾਂ ਤਾਂ ਫਿਰ ਕੀ ਹੋਏਗਾ ਨਾ ਉਹਨਾਂ ਨਾਲ।
ਹਾਂ, ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਬੀਬੀ ਨੂੰ ਨਾ ਰਾਤ ਨੂੰ ਕੋਈ ਤੰਗ ਵੀ ਕਰਦਾ ਆ, ਕੀ ਹੋਇਆ ਸੀ?
ਜੀ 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 ਜੀ, ਉਹ ਰਾਤ ਨੂੰ ਇੱਥੇ ਛੱਡ ਕੇ ਗਏ ਸੀ ਸੇਵਾਦਾਰ, ਕਹਿੰਦੇ ਵੀ ਤੁਸੀਂ ਇੱਥੋਂ ਬਾਹਰ ਜਾਓ। ਜੀ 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 ਜੀ, ਫਿਰ ਕਿਸੇ ਨੇ ਮਤਲਬ ਰਿਕੁਐਸਟ ਕਰਕੇ ਇੱਥੋਂ ਹੀ ਕਿਸੇ ਨੇ ਕੰਮ ਕਰਦੇ ਉਹਨਾਂ ਨੇ ਰਿਕੁਐਸਟ ਕਰਕੇ ਇਹਨਾਂ ਨੂੰ ਇੱਥੇ ਰਖਵਾਇਆ ਵੀ ਨਹੀਂ ਕੋਈ ਨਹੀਂ, ਤੁਸੀਂ ਇੱਥੇ ਰਹੋ ਨਾ।
ਅੱਛਾ, ਉਹ ਅੰਦਰ ਨਹੀਂ ਰਹਿਣ ਦਿੰਦੇ।
ਮਾਰਨਿੰਗ ਆ ਕੇ ਫਿਰ ਸਰ ਹੁਣਾਂ ਨੇ ਆਪ ਫਿਰ ਹੈਂਡਲ ਕੀਤਾ, ਰੋਟੀ ਪਾਣੀ ਖਵਾਇਆ ਨਾ, ਇਹ ਚੀਜ਼ ਆ।
ਜੀ ਬਿਲਕੁਲ, ਖੁਸ਼ੀ ਹੋਈ ਮੈਨੂੰ ਕਿ ਇਦਾਂ ਦੇ ਲੋਕ ਵੀ ਨੇ, ਬਜ਼ੁਰਗ ਬੀਬੀ ਨੂੰ ਦੇਖਿਆ ਤੇ ਅੱਗੇ ਆਏ ਮਦਦ ਕਰਨ ਵਾਸਤੇ। ਇੱਕ ਵਾਰ ਹੋਰ ਅਸੀਂ ਕੋਸ਼ਿਸ਼ ਕਰਦੇ ਹਾਂ ਬਜ਼ੁਰਗ ਬੀਬੀ ਨਾਲ ਗੱਲ ਕਰਨ ਦੀ, ਜੇ ਉਹ ਕਰਨਗੇ ਤਾਂ, ਕਿਉਂਕਿ ਬਜ਼ੁਰਗ ਬੀਬੀ ਦੀ ਹਾਲਤ ਨਹੀਂ ਹੈ ਗੱਲ ਕਰਨ ਦੀ। ਬੀਬੀ ਕਿੱਦਾਂ, ਠੀਕ ਹੋ?
हाँ बेटा, मुझे को नींद बहुत घट आती।
ਰੋਟੀ ਰੂਟੀ ਖਾਧੀ?
सुबह खाती।
ਅੱਛਾ, ਰਾਤ ਨੂੰ ਕੌਣ ਤੰਗ ਕਰਦਾ ਤੁਹਾਨੂੰ?
मुझे नहीं पता लगता।
ਬੀਬੀ ਰੋਣਾ ਨਹੀਂ, ਬੀਬੀ ਰੋਣਾ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਅਸੀਂ ਇਸੇ ਕਰਕੇ ਤਾਂ ਇੱਥੇ ਆਏ ਹਾਂ ਬੀਬੀ, ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ।
बार बार बोलना।
ਹੈ ਬੀਬੀ, ਅਸੀਂ ਵੀ ਤੁਹਾਡੇ ਬੱਚੇ ਹਾਂ, ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਘਰ ਜਾਣਾ ਤੁਸੀਂ?
उधर कौन रोंदे है?
ਕੋਈ ਨਹੀਂ ਰੋ ਰਿਹਾ ਬੀਬੀ, ਤੁਸੀਂ ਨਹੀਂ ਰੋਣਾ, ਠੀਕ ਆ? ਤੁਸੀਂ ਰੋਣਾ ਨਹੀਂ, ਅਸੀਂ ਤੁਹਾਡੇ ਨਾਲ ਆ ਸਾਰੇ, ਠੀਕ ਆ?
ਦੀਦੀ ਪੁੱਛੂਗੀ ਮੀਡੀਆ ਵਾਲੇ ਆ ਨਾ, ਇਹ ਪੁੱਛਣਗੇ।
ਪਿੰਡ ਦਾ ਨਾਂ ਪੁੱਛਿਆ ਸੀਗਾ, ਦੱਸਦੇ ਸੀਗੇ ਉਹ ਵਿੱਚ ਵਿੱਚ ਨਾ।
ਹਾਂਜੀ, ਦੱਸਿਆ ਸੀ ਕੱਲ ਅਸੀਂ ਕਿ ਮੈਂ ਤੇ ਦੀਦੀ ਸੀਗੇ ਲੈ ਕੇ ਆਏ, ਕੱਪੜੇ ਨਾਲ ਆਇਆ।
ਸੋ ਮੈਂ ਤੁਹਾਨੂੰ ਦੱਸ ਦਵਾਂ, ਬੀਬੀ ਵਿੱਚ ਵਿੱਚ ਨਾ ਹਿੰਦੀ ਵੀ ਬੋਲਣ ਲੱਗ ਜਾਂਦੇ ਆ, ਵਿੱਚ ਵਿੱਚ ਪੰਜਾਬੀ ਵੀ ਬੋਲਣ ਲੱਗ ਜਾਂਦੇ ਆ। ਜਿੰਨੀ ਕੁ ਸਾਡੀ ਗੱਲ ਹੋਈ ਹੈ ਇੱਥੋਂ ਦੇ ਲੋਕਾਂ ਦੇ ਨਾਲ, ਜਿੰਨਾ ਕੁ ਉਹਨਾਂ ਨੇ ਦੱਸਿਆ ਹੈ ਕਿ ਉਹ ਕਹਿੰਦੇ ਕਿ ਵੀ ਹੈਗੇ ਤਾਂ ਹਿੰਦੂ ਪਰਿਵਾਰ ਤੋਂ ਨੇ, ਪਰ ਵਿਆਹ ਜਿਹੜਾ ਹੈ ਉਹ ਜ਼ਿਮੀਂਦਾਰਾਂ ਦੇ ਵਿੱਚ ਹੋਇਆ ਸੀ, ਕੁਝ ਇਦਾਂ ਦੱਸ ਰਹੇ ਆ।
ਹਾਂਜੀ। ਜੀ। ਜੀ।
ਬਾਕੀ ਪਰਿਵਾਰ ਜਦੋਂ ਮਿਲੇਗਾ, ਉਹਨਾਂ ਦੇ ਨਾਲ ਹੀ ਗੱਲ ਕਰਕੇ ਅਸਲੀਅਤ ਜਿਹੜੀ ਉਹ ਪਤਾ ਲੱਗੇਗੀ।
ਪੂਰਾ ਹੀ ਇਹਨਾਂ ਨੇ ਦੱਸਿਆ ਸੀਗਾ, ਕੱਲ੍ਹ ਆਪਾਂ ਹੀ ਲੈ ਕੇ ਆਏ ਸੀ, ਦੀਦੀ ਦੇ ਨਾਲ ਸੀਗੇ ਆਪਾਂ। ਤੇ ਦੀਦੀ ਨੂੰ ਮੈਂ ਕਿਹਾ ਵੀ ਦੀਦੀ, ਆਪਣੀ ਮੈਨੂੰ ਹੀ ਹੈਲਪ ਦੀ ਲੋੜ ਆ। ਦੀਦੀ ਕਹਿੰਦੇ ਬੋਲੋ ਵੀ ਦੱਸੋ ਕੀ ਗੱਲ ਆ। ਮੈਂ ਕਿਹਾ ਦੀਦੀ ਵੀ ਲੇਡੀਜ਼ ਆਉਂਦੇ ਪਏ, ਮੈਂ ਕਿਹਾ ਆਂਟੀ ਆਉਂਦੇ ਆ ਵੀ ਨੰਗੇ ਲੱਗਦੇ, ਕੰਬਲ ਲਪੇਟਿਆ ਹੋਇਆ ਸੀਗਾ ਇਹਨਾਂ ਦੇ। ਤੇ ਦੀਦੀ ਕਹਿੰਦੇ ਚਲੋ ਆਪਾਂ ਕੱਪੜੇ ਲੈ ਆਉਂਦੇ ਹਾਂ। ਭੱਜ ਕੇ ਅਸੀਂ ਗਏ ਬਾਜ਼ਾਰ 'ਚ, ਕੱਪੜੇ ਲਿਆਂਦੇ, ਫਿਰ ਇਹਨਾਂ ਨੂੰ ਜਾ ਕੇ ਇਸ਼ਨਾਨ ਕਰਾਏ ਆਪਾਂ ਕਿ ਉਹ ਇੱਕ ਕਮੀਜ਼ ਹੀ ਸੀਗਾ ਕੱਲਾ ਪਾਇਆ ਹੋਇਆ, ਇੱਕ ਚੁੰਨੀ ਬੰਨੀ ਹੋਈ, ਕੰਬਲ ਅਸੀਂ ਲਾਉਂਦੇ ਸੀਗੇ, ਲਾਣ ਨਹੀਂ ਦਿੰਦੇ ਦੀਦੀ। ਤੇ ਇਹ ਕਹਿੰਦੇ ਵੀ ਆਪਾਂ ਉੱਥੇ ਜਾਣਾ। ਇੰਨਾ ਕੁ ਡਰ ਗਈ ਸੀਗੀ ਕਿ ਉਹ ਸਾਨੂੰ ਹੱਥ ਨਹੀਂ ਲਾਉਣ ਦਿੰਦੀ। ਉੱਦਾਂ ਇੰਨਾ ਕਿ ਸਾਰਾ ਸਟਰੋਂਗ ਹੈਗੇ ਕਿ ਆਪਣੇ ਆਪ ਸਿਰ ਤੇ ਸਾਬਣ ਵੀ ਲਾਇਆ, ਮੂੰਹ ਨੂੰ ਵੀ ਚੰਗੀ ਤਰ੍ਹਾਂ ਆਪਣਾ ਫੇਸ ਸਾਫ਼ ਕੀਤਾ ਤੇ ਰੋਈ ਜਾਂਦੇ ਸੀਗੇ। ਤਾਂ ਅਸੀਂ ਸਮਾਂ ਦੀਦੀ ਕਹਿੰਦੇ ਵੀ ਮੈਂ ਕੋਈ ਨਹੀਂ, ਆਪਾਂ ਵਾਸ਼ਰੂਮ 'ਚ ਜਾਂਦੇ ਆ, ਤੁਹਾਡੇ ਕੱਪੜੇ ਕੰਬਲ ਵੀ ਇਦਾਂ ਤੇੜ ਕੀਤਾ ਸੀਗਾ, ਐਡਾ ਵੱਡਾ ਕੰਬਲ ਉਧਰ ਰੱਖਿਆ ਪਿਆ ਆਪਾਂ। ਤੇ ਉਹ ਫਿਰ ਅਸੀਂ ਨਲਾਇਆ ਬੜੇ ਆਰਾਮ ਨਾਲ। ਫਿਰ ਨਹੀਂ ਕਹਿੰਦੀ ਮੈਂ ਪਾਣੀ ਆਪਣੇ ਆਪ ਪਾਉਂਗੇ, ਕੋਈ ਗੱਲ ਨਹੀਂ। ਡਰੇ ਪਏ, ਬਸ ਇਹੀ ਦੱਸਿਆ ਸੀ ਕਿ ਕੋਟਕਪੂਰਾ ਸ਼ਹਿਰ ਦੱਸਦੇ ਪਏ ਆ, ਬਾਕੀ ਕੋਈ ਸੰਤਾਂ ਦੀ ਉੱਥੇ ਬੈਠੇ ਸੀਗੇ ਡੇਰੇ ਤੇ, ਉਹ ਚੋਲਾ ਛੱਡ ਗਏ ਆ। ਤੇ ਬਾਕੀ ਹੁਣ ਕੋਈ ਵੀ ਮੀਡੀਆ ਕਾਰੀ ਆਪਾਂ ਇਹੀ ਕਹਿ ਰਹੇ ਆ ਕਿ ਕੋਈ ਵੀ ਹੈਗਾ ਕੋਈ ਦੱਸੋ ਸਾਨੂੰ ਕਿ ਆਪਾਂ ਬੀਬੀ ਨੂੰ ਉੱਥੇ ਪਹੁੰਚਾ ਦਈਏ ਕਿ ਕੋਈ ਨਾ ਕੋਈ ਹੈਲਪ ਹੋ ਸਕੇ। ਅਸੀਂ ਇਸ ਲਈ ਕਿ ਸਾਡੇ ਵੀ ਮਾਪੇ ਹੈਗੇ ਆ ਕਿ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਸੀਗਾ ਕਿ ਇਦਾਂ ਆਪਾਂ ਵੀ ਕੱਲ ਨੂੰ ਹੁਣ ਆਇਆ ਨਾ ਕਿ ਆਪਾਂ ਵੀ ਇਸ ਲਾਈਨ ਦੇ ਵਿੱਚ ਹੁਣ ਕਿ ਪਰ ਜੋ ਵੀ ਆ, ਮੈਂ ਤੇ ਇਹੀ ਸੁਨੇਹਾ ਦਿੰਨੀ ਕਿ ਜੋ ਵੀ ਹੈਗਾ ਇਹਨਾਂ ਦਾ ਪਰਿਵਾਰ ਸਾਹਮਣੇ ਆਓ, ਆਪਾਂ ਬੀਬੀ ਦੀ ਸੇਵਾ ਕਰੀਏ। ਚਲੋ ਤੁਸੀਂ ਕੋਈ ਗੱਲ ਹੈਗੀ, ਦਿੱਕਤ ਹੈਗੀ, ਤੁਸੀਂ ਦੱਸੋ ਸਾਨੂੰ ਸਾਹਮਣੇ ਆ ਕੇ ਕੀ ਮੁਸ਼ਕਲ ਆ, ਕਿਉਂ ਛੱਡ ਕੇ ਗਏ ਇੱਥੇ।
ਬਿਲਕੁਲ। ਸੋ ਬਜ਼ੁਰਗ ਬੀਬੀ ਦੇ ਨਾਲ ਅਸੀਂ ਗੱਲ ਕੀਤੀ ਹੈ, ਇੱਥੇ ਜਿਨ੍ਹਾਂ ਲੋਕਾਂ ਨੇ ਉਹਨੂੰ ਇੱਥੇ ਗੁਰੂ ਘਰ ਤੱਕ ਪਹੁੰਚਾਇਆ ਉਹਨਾਂ ਦੇ ਨਾਲ ਵੀ ਅਸੀਂ ਗੱਲ ਕੀਤੀ ਹੈ। ਸੋ ਗੁਰੂ ਘਰ ਗੁਰਦੁਆਰਾ ਗੰਗਸਰ ਸਾਹਿਬ ਦੇ ਮੈਨੇਜਰ ਸਾਹਿਬ ਜਗਜੀਤ ਸਿੰਘ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਸਾਡੇ ਨਾਲ ਖੜੇ ਨੇ।
ਅੱਛਾ ਜੀ।
ਮੈਂ ਜਗਜੀਤ ਸਿੰਘ ਗੁਰਦੁਆਰਾ ਸਾਹਿਬ ਜੋ ਅਕਾਊਂਟੈਂਟ ਦੀ ਸੇਵਾ ਨਿਭਾ ਰਿਹਾ ਤੇ ਇਹ ਜੋ ਬਜ਼ੁਰਗ ਮਾਤਾ ਮਿਲੇ ਨੇ, ਪਹਿਲਾਂ ਤੇ ਮੈਂ ਆਪ Live Punjabi TV ਦੇ ਰਾਹੀਂ ਸੰਗਤਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਆਪਾਂ ਜਿੱਥੇ ਵੀ ਕਿਤੇ ਕਿਸ ਕਾਮਯਾਬੀ ਤੇ ਖੜੇ ਆ ਤੇ ਉਹ ਆਪਣੇ ਮਾਤਾ ਪਿਤਾ ਕਰਕੇ ਆ।
ਜੀ।
ਜਿਹੜਾ ਬੰਦਾ ਆਪਣੀ ਜੜ੍ਹ ਨੂੰ ਭੁੱਲ ਜਾਂਦਾ ਏ, ਉਹ ਬੂਟਾ ਜਿਹੜਾ ਫਿਰ ਸੁੱਕ ਜਾਂਦਾ, ਉਹਦਾ ਇਲਾਜ ਕੋਈ ਨਹੀਂ। ਤੇ ਜੜ੍ਹਾਂ ਕੀ ਆ, ਸਾਡੇ ਮਾਤਾ ਪਿਤਾ ਨੇ ਸਾਨੂੰ ਪਾਲਿਆ। ਜੇ ਫੁਲਵਾੜੀ ਬਣੀ ਸੀ ਤੇ ਸਾਡੀਆਂ ਜੜ੍ਹਾਂ ਜਿਹੜੀਆਂ ਉਹ ਸਾਡੇ ਮਾਤਾ ਪਿਤਾ ਸੀ।
ਬਿਲਕੁਲ।
ਤੇ ਜੇ ਅਚਾਨਕ ਬੀਬੀ ਕਿਤੇ ਖੋ ਗਏ ਆ ਤੇ ਪਰਿਵਾਰ ਵਾਲੇ ਲੱਭ ਰਹੇ ਆ ਤੇ ਬਹੁਤ ਵਧੀਆ ਗੱਲ ਆ। ਤੇ ਮੈਂ ਇਸ Live Punjabi TV ਜਰੀਏ ਰਾਹੀਂ ਬੇਨਤੀ ਕਰਨੀ ਚਾਹੁੰਦਾ ਵੀ ਗੁਰਦੁਆਰਾ ਗੰਗਸਰ ਸਾਹਿਬ ਵਿਖੇ ਮੈਨੇਜਰ ਸਾਹਿਬ ਨਾਲ ਗੱਲ ਕਰ ਸਕਦੇ ਨੇ, ਜੋ ਮੋਬਾਈਲ ਨੰਬਰ ਹੈ 8437708031, ਜੋ ਆਪ ਮੀਡੀਆ ਰਾਹੀਂ ਵੀ ਫਿਰ ਇੱਕ ਵਾਰ ਲਾਈਵ ਚਲਾ ਦੇਣਾ।
ਜੀ।
ਜਿੰਨਾ ਚਿਰ ਬੀਬੀ ਦਾ ਕੋਈ ਵਾਰਸ ਨਹੀਂ ਆਉਂਦਾ, ਗੁਰੂ ਘਰ ਸਾਰਿਆਂ ਦਾ ਸਾਂਝਾ ਏ। ਇਹ ਸਾਡਾ ਵੀ ਓਨਾ ਏ ਤੇ ਸੰਗਤ ਦਾ ਵੀ ਓਨਾ ਏ। ਸਾਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਲਗਾਈ ਹੈ ਇੱਕ ਸੇਵਾ ਦੀ, ਅਸੀਂ ਸੰਗਤ ਦੀ ਸੇਵਾ ਲਈ ਹਾਜ਼ਰ ਹਾਂ। ਤੇ ਜੇਕਰ ਪਰਿਵਾਰ ਵਾਲੇ ਜਾਣਬੁੱਝ ਕੇ ਕੀਤਾ ਹੈ ਤੇ ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਮੈਂ ਫਿਰ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਆਪਣੇ ਅੰਦਰ ਝਾਤੀ ਮਾਰੀਏ, ਜੇ ਆਪਾਂ ਖੜ੍ਹੇ ਹਾਂ, ਜੇ ਆਪਾਂ ਹਰੇ ਭਰੇ ਹਾਂ ਤੇ ਆਪਣੀਆਂ ਜੜ੍ਹਾਂ ਕਰਕੇ ਆ। ਇਹ ਮਾਤਾ ਪਿਤਾ ਬਜ਼ੁਰਗ ਜਿਹੜੇ, ਇਹਨਾਂ ਦੀ ਜੀਂਦੇ ਜੀ ਆਪਾਂ ਜੇ ਸੇਵਾ ਨਾ ਕੀਤੀ ਤੇ ਮੁੜ ਕੇ ਸਾਡੇ ਹੱਥੋਂ ਸਮਾਂ ਨਿਕਲ ਜਾਣਾ, ਹਾਲ ਸਾਡਾ ਵੀ ਉਹੀ ਹੋਣਾ ਹੈ। ਫਿਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜੇ ਪਰਿਵਾਰ ਤੋਂ ਕਿਤੇ ਇਹ ਕਿਤੇ ਗੱਡੀ ਤੇ ਆਏ ਹੋਏ ਵਿਛੜ ਗਏ ਆ, ਕਈ ਵਾਰ ਇਸ ਤਰ੍ਹਾਂ ਵੀ ਹੋ ਜਾਂਦਾ ਵਾ, ਕੋਈ ਸਤਸੰਗ ਆਇਆ ਸੀ ਤੇ ਉਹ ਵਿਛੜ ਗਏ, ਇੱਥੇ ਰਹਿ ਗਏ ਆ ਤੇ ਦਿਮਾਗੀ ਹਾਲਤ ਨਾ ਠੀਕ ਹੋਣ ਕਰਕੇ ਰਹਿ ਵੀ ਗਏ ਹੋਣਗੇ, ਤੇ ਕੋਈ ਗੱਲ ਨਹੀਂ, ਇਸ Live Punjabi TV ਰਾਹੀਂ ਜੇ ਉਹਨਾਂ ਤੱਕ ਇਹ ਆਵਾਜ਼ ਮੇਰੀ ਪਹੁੰਚ ਰਹੀ ਆ ਤੇ ਉਹ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ ਵਿਖੇ ਆਣ ਕੇ ਇਹ ਮਾਤਾ ਜੀ ਨੂੰ ਲਿਜਾ ਸਕਦੇ ਆ। ਤੇ ਜਿੰਨਾ ਚਿਰ ਇਹ ਕਿਤੇ ਨਹੀਂ ਕੋਈ ਪਰਿਵਾਰ ਵਾਲਾ ਹੁੰਦਾ ਤੇ ਗੁਰੂ ਘਰ, ਮੈਂ ਫਿਰ ਬੇਨਤੀ ਕਰ ਰਿਹਾ, ਮੈਨੇਜਰ ਸਾਹਿਬ ਤੇ ਹਮੇਸ਼ਾ ਕਹਿੰਦੇ ਹੁੰਦੇ ਵੀ ਇਹ ਤੇ ਗੁਰੂ ਘਰ ਸੰਗਤਾਂ ਲਈ ਆ ਤੇ ਸੰਗਤਾਂ ਲਈ ਸਾਂਝੇ ਆ। ਤੇ ਮੈਂ ਇਹ ਵੀਰ ਜਿਹੜੇ ਆਪਣੇ ਬੰਨ ਦੇ ਲਈ ਮਿੱਟੀ ਜਾ ਰਹੀ ਸੀ, ਇਹ ਸਾਰੇ ਜੋ ਵਰਕਰ ਲੱਗੇ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ, ਕਿਉਂਕਿ ਬੀਬੀ ਜੀ ਨੂੰ ਵਸਤਰ ਪਹਿਨਾ ਕੇ ਤੇ ਇਸ ਚੈਨਲ ਰਾਹੀਂ ਜੋ ਮੀਡੀਆ 'ਚ ਆਉਂਦਾ ਏ, ਮੈਂ ਫਿਰ ਬੇਨਤੀ ਕਰਨਾ ਵੀ ਜਿੱਥੇ ਵੀ ਕਿਤੇ ਸਾਡੀ ਆਵਾਜ਼ ਜਾ ਰਹੀ ਆ, ਜੇ ਪਰਿਵਾਰ ਵਾਲੇ ਕਿਤੇ ਦੇਖ ਰਹੇ ਆ ਤੇ ਉਹ ਸਾਡੇ ਨਾਲ ਕੰਟੈਕਟ ਕਰਕੇ ਇਹ ਮਾਤਾ ਜੀ ਨੂੰ ਘਰ ਖੜ੍ਹ ਕੇ ਸੇਵਾ ਕਰਨ, ਕਿਉਂਕਿ ਆਉਣ ਵਾਲੇ ਸਮੇਂ 'ਚ ਬਹੁਤ ਖੁਸ਼ੀਆਂ ਪ੍ਰਾਪਤ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਵਾਲ ਤਾਂ ਮੈਂ ਵੀ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੂੰ ਪੁੱਛਣਾ ਚਾਹੁੰਦੀ ਹਾਂ, ਇਸ ਬਜ਼ੁਰਗ ਬੀਬੀ ਨੇ ਕੀ ਵਿਗਾੜਿਆ ਸੀ? ਜੇਕਰ ਮਾਨਸਿਕ ਸਿਹਤ ਨਹੀਂ ਸੀ ਠੀਕ, ਜੇਕਰ ਸਰੀਰਕ ਸਿਹਤ ਨਹੀਂ ਸੀ ਠੀਕ, ਤਾਂ ਇਹਦਾ ਕੀ ਮਤਲਬ ਆ ਕਿ ਤੁਹਾਡੇ ਤੇ ਕਦੇ ਬੁਢਾਪਾ ਨਹੀਂ ਆਊਗਾ? ਬੁਢਾਪਾ ਜਿਹੜਾ ਉਹ ਸਾਰਿਆਂ ਤੇ ਆਉਣਾ ਇੱਕ ਨਾ ਇੱਕ ਦਿਨ। ਸੋ ਮੇਰੇ ਕੋਲ ਹੁਣ ਸ਼ਬਦ ਵੀ ਨਹੀਂ ਬਚੇ ਨੇ। ਬਜ਼ੁਰਗ ਬੀਬੀ ਦੇ ਨਾਲ ਮੈਂ ਆਫ ਕੈਮਰਾ ਵੀ ਗੱਲ ਕੀਤੀ। ਮੈਂ ਹੁਣ ਕੀ ਬੋਲਾਂ, ਮੈਨੂੰ ਖੁਦ ਨੂੰ ਸ਼ਬਦ ਨਹੀਂ ਆ ਰਹੇ ਨੇ, ਮੈਂ ਇਹਨਾਂ ਤੋਂ ਕੀ ਪੁੱਛਾਂ, ਕਿਉਂਕਿ ਬੀਬੀ ਹਾਲਤ ਦੇ ਵਿੱਚ ਹੀ ਨਹੀਂ ਨੇ ਕਿ ਮੈਂ ਕਿਸੇ ਦੇ ਨਾਲ ਗੱਲ ਕਰਾਂ, ਕਿਉਂਕਿ ਕਦੇ ਉਹ ਹਿੰਦੀ ਬੋਲਦੇ ਨੇ, ਕਦੇ ਉਹ ਪੰਜਾਬੀ ਬੋਲਦੇ ਨੇ। ਹਾਲਾਂਕਿ ਆਫ ਕੈਮਰਾ ਉਹਨਾਂ ਨੇ ਮੈਨੂੰ ਆਪਣੇ ਪਿੰਡ ਦਾ ਨਾਂ ਵੀ ਦੱਸਿਆ, ਆਫ ਕੈਮਰਾ ਉਹਨਾਂ ਨੇ ਆਪਣੇ ਬੱਚਿਆਂ ਦਾ ਨਾਂ ਵੀ ਦੱਸਿਆ, ਉਹਨਾਂ ਨੇ ਸਭ ਕੁਝ ਦੱਸਿਆ ਆ। ਜਿਵੇਂ ਕਿ ਮੈਂ ਇੱਥੋਂ ਦੇ ਜਿਹੜੇ ਆਸ-ਪਾਸ ਦੇ ਲੋਕ ਨੇ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ। ਬੀਬੀ ਜੋ ਹੈ ਇਸ ਵਕਤ ਹਾਲਤ ਦੇ ਵਿੱਚ ਨਹੀਂ ਨੇ। ਮੈਂ ਇਹੀ ਕਹਿਣਾ ਚਾਹੂੰਗੀ ਕਿ ਜੇਕਰ ਕੋਈ ਵੀ ਇਸ ਬਜ਼ੁਰਗ ਬੀਬੀ ਨੂੰ ਜਾਣਦਾ ਹੈ, ਪਛਾਣਦਾ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਸ ਬਜ਼ੁਰਗ ਬੀਬੀ ਨੂੰ ਇਹਨਾਂ ਦਾ ਪਰਿਵਾਰ ਮਿਲ ਸਕੇ। ਤੇ ਜੇਕਰ ਇਹ ਵੀਡੀਓ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਤੱਕ ਪਹੁੰਚ ਰਹੀ ਹੈ ਤੇ ਜੇਕਰ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੇ ਅਜਿਹਾ ਕੀਤਾ ਹੈ ਤਾਂ ਲੱਖ ਦੀ ਲਾਹਨਤ ਹੈ ਤੁਹਾਡੇ ਤੇ।
ਮੈਂ ਕੈਮਰੇ ਦੇ ਉੱਤੇ ਕਹਿ ਰਹੀ ਹਾਂ, ਲੱਖ ਦੀ ਲਾਹਨਤ ਆ ਤੁਹਾਡੇ ਤੇ ਜੇਕਰ ਤੁਸੀਂ ਪਰਿਵਾਰਕ ਮੈਂਬਰ ਹੋ ਕੇ ਬਜ਼ੁਰਗ ਬੀਬੀ ਨੂੰ ਇੱਥੇ ਛੱਡ ਗਏ ਆ। ਬਜ਼ੁਰਗ ਬੀਬੀ ਜਿਹੜੀ ਹੈ ਬਿਨਾਂ ਕੱਪੜਿਆਂ ਤੋਂ ਮਿਲੀ ਹੈ ਇੱਥੇ। ਤੁਸੀਂ ਇਹ ਵੀ ਸੋਚ ਲਓ ਕਿ ਰੱਬ ਸਭ ਦੇਖਦਾ ਹੈ ਤੇ ਬੁਢਾਪਾ ਸਾਰਿਆਂ ਤੇ ਆਉਣਾ ਆ। ਹੋਰ ਮੈਂ ਕੁਝ ਨਹੀਂ ਕਹਿਣਾ। ਜੇਕਰ ਕਿਸੇ ਤੱਕ ਵੀ ਇਹ ਬਜ਼ੁਰਗ ਬੀਬੀ ਦੀ ਵੀਡੀਓ ਪਹੁੰਚਦੀ ਹੈ, ਜੇਕਰ ਕੋਈ ਵੀ ਮਦਦ ਦੇ ਲਈ ਅੱਗੇ ਆਉਣਾ ਚਾਹੁੰਦਾ ਆ ਤਾਂ ਜ਼ਰੂਰ ਅੱਗੇ ਆਇਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਕ ਬੇਨਤੀ ਜਿਹੜੀ ਹੈ ਉਹ ਅਸੀਂ ਸਾਰੇ ਤੁਹਾਡੇ ਅੱਗੇ ਕਰ ਰਹੇ ਹਾਂ। ਅਸੀਂ ਇਹਨਾਂ ਦੇ ਬੱਚਿਆਂ ਵਰਗੇ ਹਾਂ, ਸਾਡੇ ਤੋਂ ਇਹਨਾਂ ਦੀ ਹਾਲਤ ਹੁਣ ਦੇਖੀ ਨਹੀਂ ਜਾਂਦੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਦੇਖਦੇ ਰਹੋ Live Punjabi TV.